ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
15 ਅਗਸਤ ਨੂੰ ਲੈ ਕੇ ਅਸੀਂ ਸਿਕਿਉਰਿਟੀ ਦੇ ਜਿਹੜੇ ਹੈਗੇ ਪੁਖਤਾ ਇੰਤਜ਼ਾਮ ਕੀਤੇ ਆ। ਹੁਸ਼ਿਆਰਪੁਰ ਦੇ ਵਿੱਚ ਫਲੈਗ ਮਾਰਚ ਰੱਖਿਆ ਹੋਇਆ। ਵੈਸੇ ਰੇਂਜ ਦੇ ਵਿੱਚ, ਜਲੰਧਰ ਰੂਰਲ ਦੇ ਵਿੱਚ, ਕਪੂਰਥਲੇ ਦੇ ਵਿੱਚ ਸਾਰੇ ਫਲੈਗ ਮਾਰਚ ਚੱਲ ਰਹੇ ਆ ਔਰ ਇੱਥੇ ਅੱਜ ਇਹਨਾਂ ਦੇ ਸਬ ਡਿਵੀਜ਼ਨਲ ਲੈਵਲ ਤੇ ਵੀ ਫਲੈਗ ਮਾਰਚ ਚੱਲ ਰਹੇ ਆ। ਤਕਰੀਬਨ 15 ਅਗਸਤ ਤੋਂ ਲੈ ਕੇ 1000 ਦੇ ਕਰੀਬ ਜਿਹੜਾ ਮੁਲਾਜ਼ਮ ਹੈਗਾ, ਉਹ ਫੋਰਸ ਉਹ ਮੋਬਿਲਾਈਜ਼ ਕੀਤੀ ਹੈ। ਇਸ ਤੋਂ ਇਲਾਵਾ 15 ਜੀਓਜ਼ ਏਰੀਆ ਨੂੰ ਡੋਮੀਨੇਟ ਕਰਨਗੇ ਔਰ ਰਾਤ ਦੀ ਸਾਡੀ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਚੱਲ ਰਹੀ ਹੈ, ਜਿਹਦੇ ਵਿੱਚ ਰੋਜ਼ ਦੋ ਜੀਓਜ਼ ਬਾਹਰ ਨਿਕਲਦੇ ਆ, 200 ਦੇ ਕਰੀਬ ਮੁਲਾਜ਼ਮ ਹੁੰਦਾ ਔਰ ਰੇਂਜ ਆਫਿਸ ਤੋਂ ਵੀ ਇੱਕ ਜਿਹੜਾ ਹੈਗਾ ਜੀਓ ਡਿਪਿਊਟ ਹੁੰਦਾ ਹੈਗਾ।
ਸਰ, ਕਿੰਨੇ ਕੁ ਮੁਲਾਜ਼ਮ ਜਿਹੜੇ ਤਾਇਨਾਤ ਕੀਤੇ ਗਏ ਨੇ 15 ਅਗਸਤ ਨੂੰ?
15 ਅਗਸਤ ਨੂੰ ਲੈ ਕੇ ਜਿਵੇਂ ਮੈਂ ਦੱਸਿਆ, 1000 ਦੇ ਕਰੀਬ ਕਰੀਬ ਮੁਲਾਜ਼ਮ ਤਾਇਨਾਤ ਹੈਗੇ ਔਰ ਅਸੀਂ ਏਰੀਆ ਨੂੰ ਡੋਮੀਨੇਟ ਕਰਕੇ ਰੱਖਿਆ ਹੋਇਆ ਹੈ ਔਰ ਇਹ ਅਗਲੇ 3 ਦਿਨ ਤੱਕ, ਜਦ ਤੱਕ ਪ੍ਰੋਗਰਾਮ ਸਹੀ ਤਰੀਕੇ ਨਾਲ ਠੀਕ ਖਤਮ ਨਹੀਂ ਹੋ ਜਾਂਦਾ, ਇਹ ਡੋਮੀਨੇਸ਼ਨ ਐਕਸਰਸਾਈਜ਼ਸ ਕੰਟੀਨਿਊ ਰਹਿਣ।
ਸਰ, ਨਾਲ ਲੱਗਦਾ ਹਿਮਾਚਲ ਦਾ ਜਿਹੜਾ ਇਲਾਕਾ ਹੈ ਕਾਫੀ ਜਿਹੜਾ ਉਧਰੋਂ ਦੀ ਆਉਣ ਜਾਣ ਲੱਗਾ ਰਹਿੰਦਾ, ਉਸ ਤੇ ਨਾਕਾਬੰਦੀ?
ਸਾਡੇ ਤਕਰੀਬਨ I think 11 interstate ਨਾਕੇ ਹੈਗੇ ਆ।
11 inter
ਇਸ ਤੋਂ ਇਲਾਵਾ ਸਿਟੀ ਸੀਲਿੰਗ ਪੁਆਇੰਟਸ ਹੈ ਔਰ ਇਹ ਰੈਗੂਲਰ ਹੈੱਡਕੁਆਰਟਰਸ ਤੋਂ ਵੀ ਰੋਜ਼ ਪ੍ਰੋਗਰਾਮ ਨਿਕਲਦੇ ਆ ਏਰੀਆ ਡੋਮੀਨੇਸ਼ਨ ਦੇ ਤੇ ਉਸ ਦਾ ਅਸੀਂ ਖਾਸ ਪ੍ਰਬੰਧ ਕੀਤਾ ਹੋਇਆ।
ਇੱਕ ਸਰ, ਨਸ਼ੇ ਖਿਲਾਫ ਬੜੀ ਅੱਛੀ ਮੁਹਿੰਮ ਚੱਲ ਰਹੀ ਹੈ, ਜ਼ਿਲ੍ਹਾ ਪੁਲਿਸ ਬਹੁਤ ਮਤਲਬ ਕੀਤਾ। ਹੁਣ ਤੁਸੀਂ ਨਇਆ ਚਾਰਜ ਸੰਭਾਲਿਆ ਸਰ ਜਲੰਧਰ ਦੇ ਅੰਦਰ, ਤੁਹਾਡੇ ਸਰ ਕੀ ਮਤਲਬ ਔਰ?
ਐਕਚੁਅਲੀ ਮੇਰੇ ਹਿਸਾਬ ਨਾਲ ਜਿਹੜਾ ਕ੍ਰਾਈਮ ਹੈ, ਉਹ ਹੈਬਿਚੁਅਲ ਅਫੈਂਡਰ ਕ੍ਰਾਈਮ ਕਰਦਾ ਹੈ। ਅਸੀਂ ਲਿਸਟਾਂ ਤਿਆਰ ਕੀਤੀਆਂ। ਪਿਛਲੇ 3 ਮਹੀਨਿਆਂ ਦੇ ਵਿੱਚ ਤਕਰੀਬਨ 690 ਦੇ ਕਰੀਬ ਜਿਹੜੇ ਮੁਲਜ਼ਮ ਹੈਗੇ ਆ, ਹੈਬਿਚੁਅਲ ਅਫੈਂਡਰਸ, ਉਹ ਬਾਹਰ ਆਏ ਹੈ ਪਿਛਲੇ 3 ਮਹੀਨਿਆਂ 'ਚ। ਰੇਂਜ ਦੇ ਅਗਰ ਰੇਂਜ ਦੀ ਗੱਲ ਕਰੀਏ, ਹੁਸ਼ਿਆਰਪੁਰ ਦੇ 200-250 ਜਿਹੜੇ ਹੈਗੇ ਮੁਲਜ਼ਮ ਹੈਗੇ ਆ। ਇਹਨਾਂ ਤੇ ਸਾਨੂੰ ਸਰਵੇਲੈਂਸ ਰੱਖਣ ਦੀ ਲੋੜ ਹੈ, ਕਿਉਂਕਿ ਬਾਰ-ਬਾਰ 80% ਜਿਹੜਾ ਕ੍ਰਾਈਮ ਹੈ ਉਹ ਬੰਦੇ ਕਰਦੇ ਆ ਜਦੋਂ ਬੇਲ ਆਊਟ ਹੋ ਜਾਂਦੇ ਆ, ਬੇਲ ਤੋਂ ਬਾਹਰ ਆ ਜਾਂਦੇ ਆ। ਤਾਂ ਉਹਨਾਂ ਤੇ ਸਰਵੇਲੈਂਸ ਰੱਖੀ ਜਾਏਗੀ, ਉਹਨਾਂ ਨੂੰ ਥਾਣੇ ਬੁਲਾ ਕੇ ਚੈੱਕ ਕੀਤਾ ਜਾਏਗਾ। ਸਾਡੇ ਅਫਸਰ ਜਿਹੜੇ ਹੈਗੇ ਏਰੀਆ 'ਚ ਨਿਕਲ ਕੇ ਉਹਨਾਂ ਨੂੰ ਚੈੱਕ ਕਰਨਗੇ ਔਰ ਜੇ ਕੋਈ ਬੰਦਾ ਦੁਬਾਰਾ ਤੋਂ ਕ੍ਰਾਈਮ ਕਰਦਾ ਤਾਂ ਉਹਦੇ ਖਿਲਾਫ ਸਖਤ ਐਕਸ਼ਨ ਲਿੱਤਾ ਜਾਏਗਾ।
ਠੀਕ ਹੈ, ਠੀਕ ਹੈ ਸਰ, thank you.
ਠੀਕ ਹੈ, ਮਾਰਚ ਕਰ ਲਈਏ।
ਅੱਜ ਅਸੀਂ ਪੂਰੇ ਡਿਸਟ੍ਰਿਕਟ ਦੇ ਵਿੱਚ ਤਿੰਨੋਂ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਕਰ ਰਹੇ ਹੈਗੇ, ਜੋ ਰਿਗਾਰਡਿੰਗ ਜੋ ਅਪਕਮਿੰਗ ਜੋ 15th of ਅਗਸਤ ਹੈਗਾ, ਉਸਕੇ ਕੰਟੈਕਸਟ ਦੇ ਵਿੱਚ ਅਸੀਂ ਕਰ ਰਹੇ ਹੈਗੇ। ਡੇਲੀ ਐਕਟੀਵਿਟੀ ਸਾਡੀ ਚੱਲ ਰਹੀ ਹੈਗੀ, ਮਾਰਨਿੰਗ ਦੇ ਵਿੱਚ ਵੀ ਔਰ ਈਵਨਿੰਗ ਦੇ ਵਿੱਚ ਵੀ। ਵੱਖ-ਵੱਖ ਨਾਕੇਬੰਦੀਆਂ, ਵੱਖ-ਵੱਖ ਜੋ ਪ੍ਰੋਬਲਮੈਟਿਕ ਬੰਦੇ ਹੈਗੇ, ਜਿਨ੍ਹਾਂ ਦੇ ਉੱਪਰ ਐਨਡੀਪੀਐਸ ਜਾਂ ਆਰਮਸ ਐਕਟ ਕੇ ਜਾਂ ਸਨੈਚਿੰਗ ਕੇ ਪਰਚੇ ਹੈਗੇ, ਸਭ 'ਤੇ ਅਸੀਂ ਗਾਹੇ ਬਗਾਹੇ ਰੇਡ ਕਰ ਰਹੇ ਹੈਗੇ। ਮਤਲਬ ਬੇਸਿਕਲੀ ਇਸਕਾ ਜੋ ਮੋਟਿਵ ਹੈਗਾ, ਪਬਲਿਕ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਔਰ ਕ੍ਰਿਮੀਨਲਸ ਕੇ ਵਿੱਚ ਇੱਕ ਡਰ ਪੈਦਾ ਕਰਨੇ ਦਾ ਇੱਕ ਮੋਟਿਵ ਹੈਗਾ। ਅੱਜ ਇੱਥੇ ਮਾਨਸਾ ਦੇ ਵਿੱਚ ਬੁਢਲਾਡਾ ਔਰ ਸਰਦੂਲਗੜ੍ਹ ਤਿੰਨੋਂ ਜਗ੍ਹਾ ਸਾਡੇ ਡੀਐਸਪੀ ਸਾਹਿਬ ਔਰ ਐਸਐਚਓ ਸਾਹਿਬ ਆਪਣਾ ਫਲੈਗ ਮਾਰਚ ਕੰਡਕਟ ਕਰਵਾ ਰਹੇ ਹੈ।
ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਦੋਂ ਇੰਡੀਪੈਂਡੈਂਸ ਡੇ ਆਉਂਦਾ ਤਾਂ ਸਿਕਿਉਰਿਟੀ ਜਾਂ ਲੈ ਕੇ ਪਰਪਸ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਾ ਹੁੰਦੀ ਹੈ, ਤਾਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੀਦੀ?
ਉਸੇ ਲਈ ਦੇਖੋ, ਅਸੀਂ ਸਾਡੀ ਸਾਰੀ ਫੋਰਸ ਇਸੀ ਕੰਮ ਦੇ ਵਾਸਤੇ, ਲੋਕਾਂ ਕੀ ਸਿਕਿਉਰਿਟੀ ਕੇ ਲਈ ਅਸੀਂ ਹੈਗੇ। 24/7 ਜੋ ਮਾਨਸਾ ਪੁਲਿਸ ਹੈਗੀ, ਉਹ ਐਕਟਿਵ ਹੈਗੀ।
ਅੱਜ 15 ਅਗਸਤ ਦੇ ਇਵਜ਼ ਦੇ ਵਿੱਚ ਲੋਕਾਂ ਨੂੰ, ਮੋਗਾ ਜਿਹੜੇ ਵਸਨੀਕ ਹੈ, ਸਾਰਿਆਂ ਨੂੰ ਅਸੀਂ ਵਿਸ਼ਵਾਸ ਦਵਾ ਰਹੇ ਹਾਂ ਕਿ ਪੁਲਿਸ ਉਹਨਾਂ ਦੇ ਨਾਲ ਰਾਤ ਦਿਨ ਉਹਨਾਂ ਦੇ ਨਾਲ ਖੜ੍ਹੀ ਆ। ਅਗਰ ਉਹਨਾਂ ਨੂੰ ਇਹ ਫਲੈਗ ਮਾਰਚ ਵੀ ਉਹਨਾਂ ਨੂੰ ਇੱਕ ਵਿਸ਼ਵਾਸ ਦਿਵਾਉਣ ਲਈ ਹੋਈ ਹੈ। ਅਗਰ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਵੀ ਸ਼ੱਕੀ ਪੁਰਸ਼ ਜਾਂ ਕੋਈ ਅਬੰਡੈਂਟ ਕੋਈ ਚੀਜ਼ ਨਜ਼ਰ ਆਉਂਦੀ ਹੈ ਤੇ ਉਹਦੇ ਬਾਰੇ ਸਾਡੀ ਅਪੀਲ ਹੈ ਕਿ ਸਾਨੂੰ ਉਹਦੀ ਤੁਰੰਤ ਇਤਲਾਹ ਦੇਵੇ ਤਾਂ ਕਿ ਅਸੀਂ ਵੇਲੇ ਸਿਰ ਹੀ ਉਹਦੀ ਕਾਰਵਾਈ ਕਰ ਸਕੀਏ। ਤੇ ਬਾਕੀ ਅੱਜ ਅਸੀਂ ਸਾਡੀ ਤਕਰੀਬਨ ਸਾਰੀ ਫੋਰਸ ਹੈਗੀ ਹੈ ਜਿਨ੍ਹਾਂ ਨੂੰ ਅਸੀਂ ਫਲੈਗ ਮਾਰਚ ਲਈ ਕੱਢਿਆ ਹੋਇਆ ਤੇ ਸਾਰੇ ਆਫੀਸਰਸ ਵੀ ਨਾਲ ਹੈਗੇ ਆ। ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਇਹ ਸਾਰਾ ਕਰ ਰਹੇ ਹਾਂ।
ਨਾਕੇ ਵਗੈਰਾ ਵੀ ਲਾਏ ਜਾ ਰਹੇ, ਚੈਕਿੰਗ ਵੀ ਕੀਤੀ ਜਾ ਰਹੀ?
ਸਾਡੇ ਆਲਰੇਡੀ ਮੋਗਾ ਡਿਸਟ੍ਰਿਕਟ ਦੇ ਵਿੱਚ ਚਾਰ ਜਿਹੜੇ ਇੰਟਰਸਟੇਟ ਨਾਕੇ ਵੀ ਹੈਗੇ ਆ, ਜਿੱਥੇ ਉੱਥੇ ਵੀ ਚੈਕਿੰਗ ਚੱਲ ਰਹੀ ਹੈ ਔਰ ਹਰ ਸਬ ਡਿਵੀਜ਼ਨ, ਜਿਸ ਤਰ੍ਹਾਂ ਚਾਰ ਸਬ ਡਿਵੀਜ਼ਨਾਂ ਵੀ ਹੈਗੀਆਂ, ਉੱਥੇ ਵੀ ਸਾਰੇ ਫਲੈਗ ਮਾਰਚ ਕੀਤੇ ਜਾ ਰਹੇ ਆ। ਉੱਥੋਂ ਦੀ ਉਹਨਾਂ ਦੀ ਫੋਰਸ ਸਬ ਡਿਵੀਜ਼ਨ ਦੀ ਉੱਥੇ ਯੂਜ਼ ਹੋ ਰਹੀ ਹੈ ਔਰ ਬੜੀ ਸਖਤੀ ਨਾਲ ਇਹਨੂੰ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਇਹ ਆਜ਼ਾਦੀ ਦਾ ਦਿਹਾੜਾ ਜਿਹੜਾ ਹੈ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ।
ਰੇਲਵੇ ਸਟੇਸ਼ਨ ਬੱਸ ਸਟੈਂਡ ਦੀ ਚੈਕਿੰਗ
ਉਹ ਵੀ ਚੈੱਕ ਕੀਤੇ ਜਾ ਰਹੇ ਆ ਜੀ, ਸਰਾਵਾਂ ਚੈੱਕ ਕੀਤੀਆਂ ਜਾ ਰਹੀਆਂ, ਹੋਟਲ ਚੈੱਕ ਕੀਤੇ ਜਾ ਰਹੇ ਆ, ਰੇਲਵੇ ਸਟੇਸ਼ਨ, ਬੱਸ ਸਟੈਂਡ, ਇਹ ਸਾਰੇ। ਦੇਖੋ, ਇਹ ਤਾਂ ਪੁਲਿਸ ਦਾ ਵੈਸੇ ਰੂਟੀਨ ਦਾ ਵੀ ਪਾਰਟ ਹੈ, ਪਰ 15 ਅਗਸਤ ਦੇ ਮੱਦੇਨਜ਼ਰ ਅਸੀਂ ਇਸ ਜਿਹੜੀ ਚੈਕਿੰਗ ਅਭਿਆਨ ਨੂੰ ਹੋਰ ਤੇਜ਼ ਕਰ ਦਿੱਤਾ।
ਇਸ ਮੌਕੇ ਅਸੀਂ ਮੌਜੂਦ ਹਾਂ ਜੀ ਦੀਨਾਨਗਰ ਵਿਖੇ, ਜਿੱਥੇ ਦੀਨਾਨਗਰ 15 ਅਗਸਤ ਨੂੰ ਲੈ ਕੇ ਪੁਲਿਸ ਵੱਲੋਂ ਇੱਕ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਇਸ ਫਲੈਗ ਮਾਰਚ ਵਿੱਚ ਵੱਡੀ ਗਿਣਤੀ ਵਿੱਚ ਜਿਹੜੀ ਪੁਲਿਸ ਫੋਰਸ ਬੁਲਾਈ ਗਈ ਹੈ, ਜਿਨ੍ਹਾਂ ਵੱਲੋਂ ਇਹ ਸਰਹੱਦੀ ਏਰੀਆ ਹੋਣ ਕਰਕੇ ਇਸ ਏਰੀਏ ਅੰਦਰ ਲੋਕ ਸੁਰੱਖਿਆ ਨੂੰ ਲੈ ਕੇ ਮੱਦੇਨਜ਼ਰ ਜਿਹੜੀਆਂ ਸਹੂਲਤਾਂ ਦੇ ਸੰਬੰਧ ਵਿੱਚ ਇਹ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਇਹ ਫਲੈਗ ਮਾਰਚ ਜਿਹੜਾ ਡੀਐਸਪੀ ਸੁਖਵਿੰਦਰਪਾਲ ਸਿੰਘ ਦੀ ਅਗਵਾਈ ਹੇਠ ਹੈ। ਸਰ, ਜਿਹੜਾ ਆਪਣਾ ਫਲੈਗ ਮਾਰਚ ਸ਼ੁਰੂ ਕੀਤਾ ਜੀ, ਕਿੱਥੋਂ ਸ਼ੁਰੂ ਹੋਏਗਾ ਤੇ ਕਿੱਥੇ ਜਾ ਕੇ ਖਤਮ ਹੋਏਗਾ?
ਥਾਣਾ ਦੀਨਾਨਗਰ ਤੋਂ ਸ਼ੁਰੂ ਕਰ ਰਹੇ ਹਾਂ ਜੀ। ਥਾਣਾ ਦੀਨਾਨਗਰ ਤੋਂ ਸ਼ੁਰੂ ਕਰਕੇ ਬੱਤੀਆਂ ਵਾਲੇ ਚੌਂਕ ਤੋਂ ਹੁੰਦਾ ਹੋਇਆ, ਰੇਲਵੇ ਰੋਡ ਬੱਸ ਸਟੈਂਡ ਤੋਂ ਹੁੰਦਾ ਹੋਇਆ ਤਾਰਾਗੜ੍ਹ ਮੋੜ ਤੱਕ ਜਾਏਗਾ ਜੀ। ਤਾਰਾਗੜ੍ਹ ਮੋੜ ਤੋਂ ਅਸੀਂ ਇਸ ਦੀ ਸਮਾਪਤੀ ਕਰਾਂਗੇ।
ਸਰ, ਇਸ ਜੋ ਫਲੈਗ ਮਾਰਚ ਹੈ, ਲੋਕਾਂ ਅੰਦਰ 15 ਅਗਸਤ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਸਰਹੱਦੀ ਖੇਤਰ ਹੋਣ ਕਰਕੇ ਜਿਹੜੀਆਂ ਡਰ ਵਾਲੀਆਂ
ਦੇਖੋ ਜੀ, ਬਿਲਕੁਲ ਡਰਨ ਦੀ ਲੋੜ ਨਹੀਂ ਹੈ। ਸਾਡਾ ਕੌਮੀ ਤਿਉਹਾਰ ਹੈ ਔਰ ਸਾਰੇ ਦੇਸ਼ ਵਾਸੀਆਂ ਨੇ ਰਲ ਮਿਲ ਕੇ ਮਨਾਉਣਾ ਤੇ ਬਹੁਤ ਅੱਛੇ ਤਰੀਕੇ ਨਾਲ ਮਨਾਉਣਾ। ਜੋ ਵੀ ਜੇ ਕੋਈ ਸ਼ੱਕੀ ਗੱਲ, ਸ਼ੱਕੀ ਵਸਤੂ ਜਾਂ ਵਿਅਕਤੀ ਤੁਹਾਡੀ ਨਜ਼ਰਾਂ ਦੇ ਸਾਹਮਣੇ ਆਉਂਦਾ, ਉਸ ਬਾਬਤ ਜ਼ਰੂਰ ਤੁਸੀਂ ਸਾਨੂੰ ਇਤਲਾਹ ਦਿਓ, ਪਰ ਕਿਸੇ ਵੀ ਗੱਲ ਦਾ ਜਿਹੜਾ ਪੈਨਿਕ ਨਾ ਕ੍ਰੀਏਟ ਕੀਤਾ ਜਾਏ ਜਾਂ ਕੋਈ ਗਲਤ ਇਨਫੋਰਮੇਸ਼ਨ ਨਾ ਫੈਲਾਈ ਜਾਏ।
ਗੱਲ ਕੀਤੀ ਜਾਵੇ ਤਾਂ ਕਾਫੀ ਸਰਹੱਦੀ ਏਰੀਆ ਹੋਣ ਕਰਕੇ ਜਿਹੜਾ ਵਾ ਇਹ ਪਹਿਲਾਂ ਵੀ ਪੁਲਿਸ ਦੇ ਨਾਕੇ ਕਾਫੀ ਜ਼ਿਆਦਾ ਨੇ, ਪਰ ਆਉਣ ਵਾਲੇ ਦਿਨਾਂ ਵਿੱਚ ਜਿਹੜਾ 15 ਅਗਸਤ ਨੂੰ ਲੈ ਕੇ ਨਾਕੇ ਕਿਵੇਂ ਦੇ ਕੀਤੇ ਹੋਏ ਨੇ?
ਇਹਦੇ ਵਿੱਚ ਅਸੀਂ ਜੀ ਐਡੀਸ਼ਨਲ ਫੋਰਸ ਸਾਨੂੰ ਮਿਲੀ ਆ, ਉਹਦੇ ਵਿੱਚ ਅਸੀਂ ਨਾਈਟ ਡੋਮੀਨੇਸ਼ਨ ਤੇ ਹੋਰ ਥੋੜਾ ਜਿਹਾ ਅਸੀਂ ਇਹਦੀ ਵਾਧਾ ਕਰਾਂਗੇ, ਨਾਈਟ ਡੋਮੀਨੇਸ਼ਨ ਗਸ਼ਤਾਂ ਵਧਾਵਾਂਗੇ ਔਰ ਇਹ ਸੁਨਿਸ਼ਚਿਤ ਕੀਤਾ ਜਾਏਗਾ ਵੀ ਕੋਈ ਵੀ ਗੈਰ ਸਮਾਜਿਕ ਤੱਤਵ ਸਾਡੇ ਏਰੀਆ ਦੇ ਵਿੱਚ ਪਨਾਹ ਨਾ ਲੈ ਸਕੇ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਵੀ ਆਉਣ ਵਾਲੇ ਦਿਨਾਂ ਵਿੱਚ 15 ਅਗਸਤ ਦਾ ਕਾਫੀ ਜ਼ਿਆਦਾ ਜਿਹੜਾ ਵਾ ਲੋਕਾਂ ਵਿੱਚ 15 ਅਗਸਤ ਨੂੰ ਲੈ ਕੇ ਵੀ ਜਿਹੜਾ ਉਤਸ਼ਾਹ ਪਾਇਆ ਜਾ ਰਿਹਾ, ਪਰ ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਵੱਲੋਂ ਕਿਵੇਂ ਦੇ ਜਿਹੜੇ ਪ੍ਰਬੰਧ ਕੀਤੇ ਹੋਏ ਨੇ?
ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ, ਜਜ਼ਬੇ ਦੇ ਨਾਲ, ਦੇਸ਼ ਭਗਤੀ ਦੀ ਭਾਵਨਾ ਨਾਲ ਇਸ ਤਿਉਹਾਰ ਮਨਾਇਆ ਜਾਏ ਔਰ ਇਹ ਵਿੱਚ ਅਸੀਂ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ, ਬਿਨਾਂ ਕਿਸੇ ਜਾਤੀ ਧਰਮ ਤੋਂ ਉੱਪਰ ਉੱਠ ਕੇ ਇਸ ਤਿਉਹਾਰ ਨੂੰ ਮਨਾਈਏ। ਇਹ ਸਾਡਾ ਸਾਂਝਾ ਤਿਉਹਾਰ ਹੈ, ਆਜ਼ਾਦੀ ਦਾ ਦਿਹਾੜਾ ਸਾਲ 'ਚ ਇੱਕ ਵਾਰੀ ਆਉਂਦਾ ਹੈ, ਬਹੁਤ ਉਤਸ਼ਾਹ ਨਾਲ ਮਨਾਈਏ ਔਰ ਬਿਲਕੁਲ ਕੋਈ ਅਸੀਂ ਪੈਨਿਕ ਨਹੀਂ ਕਰਨਾ ਔਰ ਇੱਕ ਦੂਜੇ ਦਾ ਅਸੀਂ ਧਿਆਨ ਰੱਖਣਾ, ਇੱਕ ਦੂਜੇ ਦੇ ਅਧਿਕਾਰਾਂ ਦਾ ਧਿਆਨ ਰੱਖਣਾ, ਕਿਸੇ ਦੀ ਉਲੰਘਣਾ ਨਾ ਕਰੀਏ ਤਾਂ ਕਿ ਸਾਰੇ ਜਿਹੜੇ ਆਜ਼ਾਦੀ ਦਾ ਨਿੱਘ ਮਾਣ ਸਕਣ।
ਇਹ ਸਨ ਮੇਰੇ ਨਾਲ ਡੀਐਸਪੀ ਦੀਨਾਨਗਰ ਸੁਖਵਿੰਦਰਪਾਲ ਸਿੰਘ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਇਸ 15 ਅਗਸਤ ਨੂੰ ਲੈ ਕੇ ਜਿਹੜਾ ਪੁਲਿਸ ਵੱਲੋਂ ਪੂਰੇ ਸਖਤੀ ਨਾਲ ਜਿਹੜੇ ਨਾਕਿਆਂ ਦੀ ਚੈਕਿੰਗ ਵਾਹਨਾਂ ਦੀ ਵਧਾ ਦਿੱਤੀ ਗਈ ਹੈ ਔਰ ਪੂਰੇ ਸਖਤੀ ਨਾਲ ਜਿਹੜੇ ਆ ਉਹ ਲੋਕਾਂ ਦੀ ਸੁਰੱਖਿਆ ਵਾਸਤੇ ਥਾਂ ਥਾਂ ਤੇ ਜਿਹੜੇ ਨਾਕੇ ਲਾ ਕੇ ਚੈਕਿੰਗ ਕੀਤੀ ਜਾ ਰਹੀ ਆ। ਉਹਨਾਂ ਦੱਸਿਆ ਕਿ ਜਿਹੜਾ ਅੱਜ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਲੋਕਾਂ ਵਿੱਚ ਇੱਕ ਇਹ ਉਤਸ਼ਾਹ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਡਰ ਦੀ ਭਾਵਨਾ ਨਾ ਰੱਖਣ ਔਰ ਲੋਕ ਬੇਝਿਜਕ ਹੋ ਕੇ ਇਸ ਤਿਉਹਾਰ ਨੂੰ ਜਿਹੜਾ ਵਾ ਆਪਣੇ ਮਨਾਉਣ, ਤਾਂ ਕਿ ਪੁਲਿਸ ਜਿਹੜੀ ਹੈ ਜਾਨ ਮਾਲ ਦੀ ਰਾਖੀ ਕਰ ਸਕੇ। ਕੈਮਰਾਮੈਨ ਕੁਲਨੂਰ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਾਇਆ, jagbani ਟੀਵੀ, ਦੀਨਾਨਗਰ, ਗੁਰਦਾਸਪੁਰ।
ਕਿ 15 ਅਗਸਤ ਜਿਹੜੀ ਹੈ ਪਰਸੋਂ ਆ ਰਹੀ ਹੈ, ਇਹਦੇ ਮੱਦੇਨਜ਼ਰ ਆਪਣੇ ਜ਼ਿਲ੍ਹੇ ਨਹੀਂ ਬਲਕਿ ਪੂਰੇ ਪੰਜਾਬ 'ਚ ਫਲੈਗ ਮਾਰਚਿਸ ਤੇ ਔਰ ਇਹਤਿਆਤ ਦੇ ਤੌਰ ਤੇ ਕਾਫੀ ਜ਼ਿਆਦਾ ਜਿਹੜੀ ਸ਼ੋਅ ਫੋਰਸ ਕੀਤਾ ਜਾ ਰਿਹਾ। ਮੇਰੇ ਨਾਲ ਮੌਜੂਦ ਇੱਥੇ ਆਪਣੇ ਜ਼ਿਲ੍ਹੇ ਦੇ ਡੀਐਸਪੀ ਸਾਹਿਬ ਆ, ਨਾਲ ਐਸਐਚਓ ਸਾਹਿਬ ਮੌਜੂਦ ਹੈ। ਅੱਜ ਇਸੇ ਕਾਰਨ ਆਪਾਂ ਪਠਾਨਕੋਟ 'ਚ ਵੀ ਇੱਕ ਫਲੈਗ ਮਾਰਚ ਕੱਢ ਰਹੇ ਹਾਂ।
ਇਹ ਫਲੈਗ ਮਾਰਚ ਜਿਹੜਾ ਆਪਣਾ ਸਿਟੀ ਦੇ ਏਰੀਏ 'ਚ ਆਪਾਂ ਕਰ ਰਹੇ ਹਾਂ, ਇਹਦੇ ਵਿੱਚ ਸਾਡੇ ਕੋਲ ਜਿਹੜੇ ਸਪੈਸ਼ਲਾਈਜ਼ਡ ਫੋਰਸ ਦੇ ਕੰਪੋਨੈਂਟਸ ਹੈ, ਜਿਸ ਤਰ੍ਹਾਂ SOG ਹੋ ਗਈ, SSG ਹੋ ਗਈ, ਉਸ ਤੋਂ ਇਲਾਵਾ ਆਪਣੀ ਜ਼ਿਲ੍ਹੇ ਦੀ ਫੋਰਸ ਹੈ, ਇਸ ਤੋਂ ਇਲਾਵਾ PCR ਤੇ ਹੋਰ ਜਿਹੜੇ ਅਮਲਾ ਜਿਹੜਾ ਉਹਨੂੰ ਆਪਾਂ ਯੂਜ਼ ਕਰ ਰਹੇ ਹਾਂ। ਤੇ ਇਹਦਾ ਜਿਹੜਾ ਮੇਨ ਉਦੇਸ਼ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਵੀ ਉਹ ਇਹ ਹੈ ਕਿ 15 ਅਗਸਤ ਆ ਰਹੀ ਹੈ, ਉਹਦੇ ਮੱਦੇਨਜ਼ਰ ਆਪਾਂ ਜਿਹੜਾ ਲੋਕਾਂ ਨੂੰ ਇੱਕ ਸੈਂਸ ਆਫ ਕੌਨਫੀਡੈਂਸ ਦੇਣਾ ਚਾਹੁੰਦੇ ਹਾਂ ਕਿ ਫੋਰਸ ਉਹਨਾਂ ਨਾਲ ਖੜ੍ਹੀ ਹੈ ਤੇ ਪੂਰੀ ਮੁਸਤੈਦੀ ਨਾਲ ਜਿਹੜੀ ਹੈ ਡਿਊਟੀ ਨਿਭਾ ਰਹੀ ਹੈ। ਇਹ ਤੇ ਸਿਰਫ ਇੱਕ ਫਲੈਗ ਮਾਰਚ ਦੀ ਗੱਲ ਹੋ ਗਈ, ਬਾਕੀ ਅਦਰਵਾਈਜ਼ ਵੀ ਆਪਾਂ ਜ਼ਿਲ੍ਹਿਆਂ 'ਚ ਕਾਫੀ ਆਪਣੇ ਨਾਕੇ ਜਿਹੜੇ ਆ ਉਹਨਾਂ 'ਤੇ ਨਫਰੀ ਵਧਾਤੀ ਹੈ ਤਾਂ ਰੈਗੂਲਰ ਚੈਕਿੰਗ ਚੱਲ ਰਹੀ ਹੈ ਡੇ ਐਂਡ ਨਾਈਟ ਵੀ, ਹੋਟਲਾਂ ਦੀ, ਹੋਰ ਜਿਹੜੇ ਪਬਲਿਕ ਪਲੇਸਿਸ ਹੈ, ਜਿਸ ਤਰ੍ਹਾਂ ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ, ਇਹਨਾਂ ਦੀ ਵੀ ਚੈਕਿੰਗ ਚੱਲ ਰਹੀ ਹੈ। ਤੇ ਪਠਾਨਕੋਟ 'ਚ ਜਿਹੜੀ ਫੋਰਸ ਹੈ ਆਪਣੀ ਜ਼ਿਲ੍ਹੇ ਦੀ, ਉਹ ਪੂਰੀ ਮੁਸਤੈਦ ਹੈ ਤੇ ਆਪਾਂ ਇਹ ਇਨਸ਼ੋਰ ਕਰਾਂਗੇ ਕਿ 15 ਅਗਸਤ ਦਾ ਜਿਹੜਾ ਫੰਕਸ਼ਨ ਆ ਬਿਲਕੁਲ ਵਧੀਆ ਤਰੀਕੇ ਨਾਲ ਹੋਵੇ ਤੇ ਕਿਸੇ ਨੂੰ ਕੋਈ ਦਿੱਕਤ ਨਾ ਆਏ, ਨਾ ਹੀ ਲਾਅ ਐਂਡ ਆਰਡਰ the side ਤੋਂ, ਨਾ ਹੀ ਸਿਕਿਉਰਿਟੀ ਸਾਈਡ ਤੋਂ।
ਪੈਰਾਮਿਲਟਰੀ ਫੋਰਸ ਵੀ ਡਿਪਲੋਏ ਕੀਤੀ ਗਈ ਸਰ?
ਜੀ, ਪੈਰਾਮਿਲਟਰੀ ਦੀ ਸਾਨੂੰ ਕੁਛ ਇੱਥੇ ਕੰਪਨੀਜ਼ ਮਿਲੀ ਹੈ ਜਿਹਦੇ ਵਿੱਚ BSF ਸ਼ਾਮਲ ਹੈ। ਉਹਨਾਂ ਨੂੰ ਆਪਾਂ ਆਲਰੇਡੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਜਿਹੜੀ ਨਾਕਿਆਂ ਦੇ ਨਫਰੀ ਵਧਾਈ ਹੈ, ਉੱਥੇ ਉਹਨਾਂ ਨੂੰ ਲਾਇਆ ਹੋਇਆ ਤੇ ਆਪਾਂ ਪੂਰਾ ਜਿਹੜੀ ਪੈਰਾਮਿਲਟਰੀ ਦੀ ਫੋਰਸ ਉਹਨਾਂ ਨੂੰ ਯੂਜ਼ ਕਰ ਰਹੇ ਹਾਂ ਤਾਂ ਕਿ ਜਿਹੜੀ ਹੈ ਸਿਚੁਏਸ਼ਨ ਇੱਥੇ ਨੋਰਮਲ ਰੱਖੀ ਜਾ ਸਕੇ।
ਅਣਪਛਾਤੇ ਲੋਕਾਂ ਦੀ ਜਿਹੜੀ ਗੱਲ ਸਾਹਮਣੇ ਆ ਰਹੀ, ਉਹਦੀ ਕੀ ਸਥਿਤੀ ਹੈ?
ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਅਣਪਛਾਤੇ ਲੋਕਾਂ ਦੀ ਪਹਿਲੇ ਕਾਫੀ ਜ਼ਿਆਦਾ ਇਨਫੋਰਮੇਸ਼ਨ ਆਈ ਸੀ, ਆਪਾਂ ਹਰ ਇੱਕ ਜਿਹੜੀ ਸਿੰਗਲ ਸਿੰਗਲ ਇਨਫੋਰਮੇਸ਼ਨ ਉਹਨੂੰ ਗਹਿਰਾਈ ਨਾਲ ਲਿਆ, ਗਹਿਨ ਉਹਦੀ ਜਾਂਚ ਕੀਤੀ ਗਈ ਤੇ ਹਾਲੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਸ਼ੱਕੀ ਸਾਹਮਣੇ ਨਹੀਂ ਆਈ ਜਿਹਦੇ ਉੱਪਰ ਆਪਾਂ ਕੁਝ ਤੁਹਾਨੂੰ ਅਲੱਗ ਤੋਂ ਦੱਸ ਸਕੀਏ। ਫਿਰ ਵੀ ਇਹਤਿਆਤ ਦੇ ਤੌਰ ਤੇ ਆਪਾਂ ਰੈਗੂਲਰਲੀ ਜਿਹੜੀਆਂ ਸਰਚਿਜ਼ ਔਰ ਬਾਕੀ ਚੀਜ਼ਾਂ ਕਰ ਰਹੇ ਹਾਂ ਤੇ ਕੋਈ ਵੀ ਜਿਹੜੀ ਛੋਟੀ ਤੋਂ ਛੋਟੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ, ਉਹਨੂੰ ਆਪਾਂ ਗਹਿਰਾਈ 'ਚ ਜਾ ਕੇ ਚੈੱਕ ਕਰਨੇ ਆ ਤੇ ਰੂਲ ਆਊਟ ਕਰਨੇ।
ਲੋਕਾਂ ਨੂੰ ਅਪੀਲ ਸਰ?
ਲੋਕਾਂ ਨੂੰ ਮੇਰੀ ਇਹ ਅਪੀਲ ਹੈ ਕਿ 15 ਅਗਸਤ, ਜਿਸ ਤਰ੍ਹਾਂ ਤੁਹਾਨੂੰ ਪਤਾ, ਬੜਾ ਸੈਂਸਿਟਿਵ ਇੱਕ ਡੇ ਬਣ ਜਾਂਦਾ ਸਿਕਿਉਰਿਟੀ ਦੇ ਪੱਖੋਂ। ਕੋਈ ਵੀ ਉਹਨਾਂ ਨੂੰ ਸ਼ੱਕੀ ਚੀਜ਼ ਜਾਂ ਸ਼ੱਕੀ ਬੰਦਾ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਲੱਗਦੀ ਹੈ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰਨ। ਆਪਣੇ ਪੁਲਿਸ ਦੇ ਹੈਲਪਲਾਈਨ ਨੰਬਰ ਸਾਰਿਆਂ ਨਾਲ ਆਪਾਂ ਸ਼ੇਅਰ ਕੀਤੇ, ਅਦਰਵਾਈਜ਼ ਨੈੱਟ ਤੋਂ ਵੀ ਮਿਲ ਜਾਂਦੇ ਆ ਤੇ ਉਹ ਆਪਣੇ ਮੁਤੱਲਕ SHO ਨੂੰ ਵੀ ਦੱਸ ਸਕਦੇ ਆ। ਬਸ ਇਹਦੇ 'ਚ ਇਹ ਆ ਕਿ ਵੀ ਇਨਫੋਰਮੇਸ਼ਨ ਇਮੀਡੀਏਟਲੀ ਸ਼ੇਅਰ ਕਰਨ ਤਾਂ ਕਿ ਆਪਾਂ ਉਹਨੂੰ ਵੈਰੀਫਾਈ ਕਰ ਸਕੀਏ ਤੇ ਰੂਲ ਆਊਟ ਕਰ ਸਕੀਏ।
ਫਲੈਗ ਮਾਰਚ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇੱਕ ਤਾਂ 15 ਅਗਸਤ ਦਾ ਆਪਣਾ ਇੰਡੀਪੈਂਡੈਂਸ ਡੇ, ਆਜ਼ਾਦੀ ਦਿਵਸ ਹੈਗਾ ਤੇ ਉਹਦੇ ਰਿਗਾਰਡਿੰਗ DGP sir ਵੱਲੋਂ ਹੋਰ ਸਾਰੇ ਇੰਸਟਰਕਸ਼ਨਸ ਜਾਰੀ ਹੈਗੀਆਂ ਨੇ।
ਪਾਸੇ ਕਰਾ।
ਤੇ ਵੈਸੇ ਵੀ ਕਿਉਂਕਿ ਆਪਾਂ ਦੇਖਿਆ ਹੀ ਹੈ, ਆਉਣ ਵਾਲੇ ਸਮੇਂ 'ਚ ਜਦੋਂ ਆਪਣਾ ਆਜ਼ਾਦੀ ਦਿਵਸ ਹੁੰਦਾ ਤਾਂ ਜਿਹੜੇ ਕੁਛ ਅਨਸਰ ਹੈਗੇ ਆ ਜਿਨ੍ਹਾਂ ਨੂੰ ਇਹਦੀ ਤਕਲੀਫ ਆ ਤੇ ਉਹ ਕੋਈ ਨਾ ਕੋਈ ਆਪਦਾ ਕੋਈ ਮਨਸੂਬਾ ਘੜਨ ਦੀ ਕੋਸ਼ਿਸ਼ ਕਰਦੇ ਆ, ਜਿਸ ਨਾਲ ਪਹਿਲਾਂ ਵੀ ਤੇ ਹੁਣ ਵੀ ਸਾਡੇ ਬਹਾਦਰ ਜਵਾਨਾਂ ਨੇ, ਸਾਡੇ ਬਹਾਦਰ ਪੰਜਾਬ ਪੁਲਿਸ ਨੇ ਵੀ ਡਟ ਕੇ ਮੁਕਾਬਲਾ ਕੀਤਾ। ਤੇ ਉਹ ਤੁਹਾਨੂੰ ਪਤਾ ਕਿ ਆਪਾਂ ਨੂੰ 1947 'ਚ 15 ਅਗਸਤ ਆਜ਼ਾਦੀ ਮਿਲੀ, ਤਾਂ ਉਸ ਤੋਂ ਬਾਅਦ 1948 'ਚ ਇਹਦੀ ਪਹਿਲੀ ਐਨੀਵਰਸਰੀ ਮਨਾਈ ਗਈ ਸੀ, ਉਸ ਤੋਂ ਬਾਅਦ ਇਹ ਸ਼ੁਰੂ ਹੋਇਆ ਹੈਗਾ। ਸੋ ਅਸੀਂ ਇਹ ਕੰਟੀਨਿਊ ਸਾਡੇ ਆਪਰੇਸ਼ਨ ਚੱਲ ਰਹੇ ਆ। ਫਲੈਗ ਮਾਰਚ ਜਿਹੜਾ ਅਸੀਂ ਕਰ ਰਹੇ ਹਾਂ, ਇਹਦਾ ਮਕਸਦ ਜਿਹੜਾ ਹੈਗਾ ਕਿ ਜਿਹੜੇ ਆਪਣੇ ਸ਼ਹਿਰੀ ਨੇ, ਆਪਣੇ ਸਮਾਜ ਦੇ ਜਿਹੜੇ ਹੈਗੇ ਆ ਸਿਟੀਜ਼ਨਸ ਨੇ, ਉਹਨਾਂ ਨੂੰ ਜਿਹੜਾ ਹੈਗਾ ਇੱਕ ਸੈਟੀਸਫੈਕਸ਼ਨ ਫੀਲ ਹੋਵੇ ਕਿ ਪੁਲਿਸ ਦੀ ਪ੍ਰੈਜ਼ੈਂਸ ਹੈ, ਤੇ ਜਿਹੜਾ ਬੰਦਾ ਮਾੜਾ ਅਨਸਰ ਆ ਤੇ ਮਾੜੇ ਆਪਣੇ ਜਿਹੜੇ ਮਨਸੂਬੇ ਹੁੰਦੇ ਆ, ਉਸ ਨੂੰ ਜਿਹੜਾ ਹੈਗਾ ਇਹਦੀ ਸੈਟਬੈਕ ਲੱਗੇ। ਸੋ ਅਸੀਂ ਹਰ ਤਰ੍ਹਾਂ ਦਾ ਕੰਟੀਨਿਊ ਸਾਡੇ ਆਪਰੇਸ਼ਨ ਚੱਲ ਰਹੇ ਆ, ਹੋਟਲ ਚੈਕਿੰਗ, ਹਾਂਜੀ, ਗੈਂਗਸਟਰਸ ਦਾ ਉਹਨਾਂ ਦੇ ਚੈਕਿੰਗ, ਮਤਲਬ ਐਵਰੀਥਿੰਗ is ਸਾਡੇ ਅਬੋਹਰ, ਬੱਲੂਆਣਾ, ਜਲਾਲਾਬਾਦ ਐਂਡ ਫਾਜ਼ਿਲਕਾ ਜਿਹੜੇ ਸਾਡੇ ਆਫੀਸਰਸ ਨੇ, ਉਹ ਕੰਟੀਨਿਊ ਮੈਂ ਸਾਰੇ ਵਿਜ਼ਿਟ ਕਰ ਰਿਹਾ।
ਰੇਲਵੇ ਸਟੇਸ਼ਨ ਜਲਾਲਾਬਾਦ।
ਅਸੀਂ ਪ੍ਰੋਪਰਲੀ ਜਿਹੜਾ ਹੈਗਾ ਫੋਰਸ ਨੂੰ ਬਰੀਫ ਕਰਕੇ ਅੱਜ ਰਿਹਰਸਲ ਕਰੀ ਅਸੀਂ ਇੰਡੀਪੈਂਡੈਂਸ ਡੇ ਦੀ, ਉਹਦੇ ਸਾਰਿਆਂ ਨੂੰ ਇਕੱਠੇ ਕਰਕੇ ਬਰੀਫ ਕੀਤਾ। ਸਿਕਿਉਰਿਟੀ ਪੁਆਇੰਟ ਆਫ ਨਾਲ ਸਾਰਿਆਂ ਨੂੰ ਇਕੱਲੇ ਇਕੱਲਿਆਂ ਨੂੰ ਡਿਊਟੀ ਦੱਸੀ। ਐਂਟੀ ਸੈਬੋਟੇਜ ਟੀਮ ਕੰਟੀਨਿਊਸ ਚੱਲ ਰਹੀ ਹੈ। ਰੇਲਵੇ ਸਟੇਸ਼ਨ ਹੋਰ ਸਾਰਿਆਂ ਤੇ ਸੀਸੀਟੀਵੀ ਦਾ ਜਿਹੜਾ ਹੈਗਾ ਅੰਡਰ ਸੀਸੀਟੀਵੀ ਸਰਵੇਲੈਂਸ ਦੇ ਅਸੀਂ ਜਿਹੜਾ ਹੈਗੇ ਆ ਉਹ ਬੋਰਡਸ ਵੀ ਲਵਾ ਰਹੇ ਆ ਤੇ ਸੀਸੀਟੀਵੀ ਨੂੰ ਵੀ ਪ੍ਰਾਇੋਰਟੀ ਦਿੱਤੀ ਜਾ ਰਹੀ ਹੈ।
ਸਰ, ਸਰਹੱਦੀ ਇਲਾਕੇ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਕਿਉਂਕਿ ਸੈਕੰਡ ਡਿਫੈਂਸ ਦੇ ਲਾਈਨ ਦੇ ਉੱਪਰ ਵੀ ਜਿਹੜਾ ਪੁਲਿਸ ਜਿਹੜੀ ਤੈਨਾਤ ਰਹਿੰਦੀ ਹੈ, ਇਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਚੌਕਸੀ ਹੈ ਜੀ?
ਹਾਂ, ਬਿਲਕੁਲ, ਤੁਹਾਡਾ ਬੜਾ ਅੱਛਾ ਹੈ। ਪੰਜਾਬ ਦਾ ਜਿਹੜਾ ਹੈ ਸਾਡਾ ਇਹ ਪਾਰਟ ਆ, ਅੰਮ੍ਰਿਤਸਰ, ਤਰਨਤਾਰਨ ਤੇ ਫਾਜ਼ਿਲਕਾ ਜਿਹੜਾ ਵਿੱਚ ਆਉਂਦਾ, ਕਿਉਂਕਿ ਫਾਜ਼ਿਲਕਾ ਤੋਂ ਇੱਧਰ ਰਾਜਸਥਾਨ ਸ਼ੁਰੂ ਹੁੰਦਾ ਤੇ ਹਰਿਆਣਾ ਬਾਰਡਰ ਲੱਗਦਾ ਤੇ ਫਿਰ ਪਾਕਿਸਤਾਨ ਦਾ 135 ਕਿਲੋਮੀਟਰ ਦਾ ਲੌਂਗ ਸਟ੍ਰੈਚ ਹੈਗਾ। ਸੋ ਇਸ ਕਰਕੇ ਇਹ ਸੈਕਿੰਡ ਲਾਈਨ ਡਿਫੈਂਸ ਆ। ਇਸ ਕਰਕੇ ਇਹਦੀ ਜਿਹੜੀ ਹੈਗੀ ਆ 15 ਅਗਸਤ ਸਾਨੂੰ ਹੋਰ ਵੀ ਐਕਸਟਰਾ ਮੁਸਤੈਦੀ ਸਾਨੂੰ ਰੱਖਣੀ ਪੈਂਦੀ ਹੈ। ਸਾਡਾ ਬੀਐਸਐਫ ਨਾਲ ਰੈਗੂਲਰ ਤਾਲਮੇਲ ਹੈ। ਸੈਕਿੰਡ ਲਾਈਨ ਆਫ ਡਿਫੈਂਸ ਤੇ ਅਸੀਂ ਆਪਣੀ ਫੋਰਸ ਨਾਲ ਲਾਉਂਦੇ ਹਾਂ। ਪ੍ਰੋਪਰਲੀ ਜਿਹੜਾ ਹੈਗਾ ਅਸੀਂ ਕੋਈ ਘੁਸਪੈਠ, ਕੋਈ ਕਿਸੇ ਤਰ੍ਹਾਂ ਦਾ ਡਰੋਨ ਆ, ਉਸ ਚੀਜ਼ ਨੂੰ ਅਸੀਂ ਪ੍ਰੋਪਰਲੀ ਚੈੱਕ ਕਰਿਆ। ਤੁਸੀਂ ਦੇਖਿਆ ਵੀ ਆਉਣ ਵਾਲੇ ਟਾਈਮ ਤੇ ਆਪਾਂ ਪਹਿਲਾਂ ਕਾਫੀ ਰਿਕਵਰੀਜ਼ ਵੀ ਕਰ ਰਹੇ ਹਾਂ।
ਸਰ,
ਇੰਟਰ ਸਟੇਟ ਜਿਹੜੇ ਬਾਰਡਰ ਨੇ, ਹਨੂਮਾਨਗੜ੍ਹ ਹੋ ਗਿਆ ਜਾਂ ਗੰਗਾਨਗਰ, ਉਹਨੂੰ ਲੈ ਕੇ ਕਿੱਦਾਂ ਚੈਕਿੰਗ ਚੱਲ ਰਹੀ ਹੈ?
ਇੰਟਰ ਸਟੇਟ ਬਾਰਡਰ ਤੁਸੀਂ ਜਾਣਦੇ ਹੀ ਹੋ ਕਿ ਆਲਰੇਡੀ ਇਸ ਨੂੰ ਮੁੱਖ ਰੱਖਦੇ ਹੋਏ ਡੀਜੀ ਸਰ ਦੀ ਹਦਾਇਤਾਂ ਮੁਤਾਬਕ ਆਲਰੇਡੀ ਜਿਹੜੇ ਸਾਡੇ ਇੱਕ ਪੱਕੇ ਨਾਕੇ ਹੈਗੇ ਜਿਹੜੇ ਇੰਟਰ ਸਟੇਟ ਲੱਗੇ ਹੋਏ ਆ, ਜਿੱਥੇ ਕਿ ਉਹਨੂੰ ਉੱਥੇ ਹੀ ਜਿਹੜੀ ਹੈਗੀ ਹੈ ਰਿਹਾਇਸ਼, ਸਾਰਾ ਕੁਝ ਪ੍ਰਬੰਧ ਕੀਤਾ ਗਿਆ ਆਪਣਾ, ਜਿਵੇਂ ਰਾਜਪੁਰਾ ਤੇ ਗੁਮਜਾਲ ਜਿਹੜਾ ਹੈਗਾ ਉਹ ਆਪਣਾ। ਸੋ ਇੰਟਰ ਸਟੇਟ ਨੂੰ ਅਸੀਂ ਇਸੇ ਕਰਕੇ ਮਹੱਤਤਾ ਦਿੰਦੇ ਹੋਏ ਉੱਥੇ ਅਸੀਂ ਜਿਹੜਾ ਹੈਗਾ ਕੰਟੀਨਿਊਸ ਥਰਸਟ ਪਾ ਕੇ ਫੋਰਸ ਵੀ ਉੱਥੇ ਦਿੰਦੇ ਆ। ਉੱਥੋਂ ਸਾਨੂੰ ਰਿਕਵਰੀਜ਼ ਵੀ ਹੁੰਦੀਆਂ ਨੇ ਤੇ ਪਲੱਸ ਇੱਕ ਡਰ ਵੀ ਬਣਿਆ ਰਹਿੰਦਾ ਹੈਗਾ।
ਸਰ, ਸ਼ਰਾਰਤੀ ਅਨਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਸ਼ਰਾਰਤੀ ਅਨਸਰਾਂ ਨੂੰ ਇਹੀ ਚੇਤਾਵਨੀ ਹੈ ਕਿ ਦੇਖੋ, ਸਾਡਾ ਮਕਸਦ ਇਹ ਹੈਗਾ ਕਿ ਅਮਨ ਸ਼ਾਂਤੀ, ਤੇ ਜੇ ਤੁਸੀਂ ਅਮਨ ਸ਼ਾਂਤੀ ਨੂੰ ਭੰਗ ਕਰੋਗੇ ਤਾਂ ਕਿਸੇ ਤਰ੍ਹਾਂ ਦਾ ਬਖਸ਼ਿਆ ਨਹੀਂ ਜਾਊਗਾ। ਪੁਲਿਸ ਜਿਹੜੀ ਹੈਗੀ ਆ ਉਹ ਸ਼ਰਾਰਤੀਆਂ ਲਈ ਸਖਤ ਹੈ ਤੇ ਜਿਹੜੇ ਆਪਣੇ ਸਮਾਜਿਕ ਹੈਗੇ ਆ ਤੇ ਸਹੀ ਰਾਹ ਚੱਲਣਾ ਚਾਹੁੰਦੇ ਆ, ਉਹਨਾਂ ਲਈ ਸਾਡਾ ਜਿਹੜਾ ਹੈਗਾ ਸੌਫਟ ਕਾਰਨਰ ਹੈਗਾ। ਤੇ ਬਾਕੀ ਮੈਂ ਸਾਰਿਆਂ ਨੂੰ ਜਿਹੜਾ ਹੈਗਾ 15 ਅਗਸਤ ਆਉਣ ਵਾਲਾ ਮੁਬਾਰਕਬਾਦ ਦਿੰਦਾ ਐਂਡ ਇੰਸ਼ੋਰ ਕਰਾਂਗੇ ਅਸੀਂ ਕਿ ਜਿਹੜਾ ਹੈਗਾ ਇਹ ਪੂਰਾ ਪੀਸਫੁਲ ਰਹੂਗਾ। ਜੈ ਹਿੰਦ।
ਸਰ, ਕਿੰਨੇ ਨਾਕੇ ਜਿਹੜੇ ਐਕਟਿਵ ਚੱਲ ਰਹੇ ਨੇ ਤੇ ਕੀ ਸ਼ਹਿਰਾਂ ਨੂੰ ਬੀਟਾਂ ਦੇ ਅੰਦਰ ਵੰਡਿਆ ਗਿਆ?
ਹਾਂਜੀ ਹਾਂ, ਨਹੀਂ, ਸ਼ਹਿਰਾਂ ਨੂੰ ਬੀਟਾਂ ਦੇ ਅੰਦਰ ਨਹੀਂ, ਸ਼ਹਿਰਾਂ ਨੂੰ ਅਸੀਂ ਪ੍ਰੋਪਰਲੀ ਜਿਹੜਾ ਹੈਗਾ ਜ਼ੋਨ ਦੇ ਵਿੱਚ ਬਣਾਇਆ ਹੈਗਾ। ਕੰਟੀਨਿਊ ਸਾਡੇ ਨਾਕੇ ਇਨਰ ਨਾਕੇ ਹੈਗੇ ਆ, 24 ਘੰਟੇ ਆਊਟਰ ਨਾਕੇ ਹੈਗੇ ਆ ਤੇ ਸੀਲਿੰਗ ਪੁਆਇੰਟਸ ਹੈਗੇ ਆ, ਠੀਕ ਹੈ। ਅੰਦਰ ਜਿਹੜੀ ਹੈਗੀ ਆ ਸਾਡੀ ਪੈਟਰੋਲਿੰਗਸ ਹੈਗੀਆਂ ਨੇ ਤੇ ਮੋਟਰਸਾਈਕਲ ਪੈਟਰੋਲਿੰਗ ਵੀ ਹੈ, ਵਾਹੀਕਲ ਹੈ। ਸਾਨੂੰ ਬੜਾ ਰੀਸੈਂਟਲੀ ਹੁਣ ਪੰਜਾਬ 'ਚ ਜਿਹੜੇ ਹੈਗੇ ਆ ਨਵੇਂ ਵਾਹੀਕਲਸ ਦਿੱਤੇ ਗਏ ਨੇ। ਅੱਛਾ, ਉਦੋਂ ਜਿਹੜੇ ਈਵਨ ਟ੍ਰੈਫਿਕ ਵਾਲੀ ਵੀ ਜਿਹੜੀ ਹੈਗੀ ਆ ਨਵੀਆਂ ਗੱਡੀਆਂ ਆਈਆਂ ਨੇ, ਆਪਾਂ ਦੇਖਿਆ ਹੀ ਆ ਜਿਹੜੀ ਬੜਾ ਇਫੈਕਟਿਵ ਕੰਮ ਕਰ ਰਹੇ ਹੈਗੇ ਆ ਪੰਜਾਬ ਸਰਕਾਰ ਦੇ ਅੰਦਰ। ਸੋ ਇਸ ਕਰਕੇ ਮਤਲਬ ਨਵੀਆਂ ਗੱਡੀਆਂ ਨਵਾਂ ਆਉਣ ਕਰਕੇ ਕਾਫੀ ਜੋਸ਼ ਹੈ। ਸੋ ਅਸੀਂ ਉਮੀਦ ਕਰਾਂਗੇ ਕਿ ਜਿਹੜਾ ਹੈਗਾ ਇਹਨੂੰ ਅਸੀਂ ਪ੍ਰੋਪਰਲੀ ਜਿਹੜਾ ਹੈਗਾ ਅੱਗੇ ਲਿਜਾ ਸਕੀਏ।
ਸਰ, ਕਹਿ ਸਕਦੇ ਹਾਂ ਕਿ ਸਰਹੱਦਾਂ ਨੂੰ ਸੀਲ ਕਰ ਦਿੱਤਾ ਗਿਆ?
ਦੇਖੋ, ਸਰਹੱਦਾਂ ਨੂੰ ਬਿਲਕੁਲ ਸੀਲ ਕੀਤਾ ਗਿਆ ਜੀ, ਪਹਿਲਾਂ ਹੀ ਹੈ ਤੇ ਰਹੂਗਾ ਵੀ, ਤੇ ਅਸੀਂ ਪੂਰੀ ਸਖਤੀ ਜਿਹੜੀ ਹੈਗੀ ਆਪਦੀ ਵਰਤ।